ਇਹੋ ਜਿਹੇ ਸੰਧਾਰੇ ਨਾਲੋਂ ਤਾਂ ਮੈਂ ਉਹੀ ਚੰਗੀ ਆ। ਉਹ ਗੱਲ ਸੁਣਦੀ ਹੀ ਨਹੀਂ ਹੈਗੀ, ਉਹ ਫਿਰ ਲੈ ਕੇ ਆ ਜਾਂਦੀ ਹੈ।
ਚਲੋ ਕੋਈ ਨਾ ਭੂਆ ਜੀ, ਹੁਣ ਉਹਨਾਂ ਦਾ ਹੱਕ ਬਣਦਾ ਹੀ ਹੈ ਵੀ ਕੁੜੀ ਕੋਲੇ ਜਾ ਕੇ ਆਉਣਾ ਹੈ। ਚਲ ਚੀਜ਼ ਜੇ ਥੋੜੀ ਲੈ ਆਉਂਦੇ ਨੇ ਤਾਂ ਵੀ ਕੁਛ ਨਹੀਂ, ਤੁਸੀਂ ਗੁੱਸੇ ਨਾ ਹੋਇਆ ਕਰੋ।
ਗੁੱਸਾ ਕਿਉਂ ਨਾ ਕਰਾਂ? ਹੁਣ ਪੁੱਤ ਤੁਸੀਂ ਮੇਰੇ ਕੋਲ ਆਉਂਦੇ ਹੋ, ਕਿੰਨੀ ਵਧੀਆ ਚੀਜ਼ ਲਿਆਉਂਦੇ ਹੋ। ਜੇ ਉਹ ਵੀ ਵਧੀਆ ਕਰੇ, ਮੈਂ ਕਾਹਨੂੰ ਨਿੰਦਾ? ਪੈਸਾ ਖਰਚ ਕਰਕੇ ਤਾਂ ਪੁੱਤ ਉਹ ਰਾਜੀ ਨਹੀਂ। ਉਹਨੂੰ ਐ ਨਹੀਂ ਹੈਗਾ ਵੀ ਜੇ ਮੈਂ ਚੱਲੀ ਆ ਵੀ ਬਾਜ਼ਾਰੋਂ ਸੂਟ ਲੈ ਕੇ ਜਾਵਾਂ ਚੱਜ ਦਾ ਪਾਉਣ ਵਾਲਾ। ਹਜੇ ਕਹਿ ਦਿੰਦੇ ਨੇ ਭੂਆ ਮਾੜੀ ਐ, ਸਾਨੂੰ ਬੋਲਦੀ ਐ। ਬੋਲਾਂ ਕਿਵੇਂ ਨਾ?
ਚਲੋ ਛੱਡੋ ਭੂਆ ਜੀ, ਜਦੋਂ ਹੁਣ ਤੁਸੀਂ ਮਿਲਣ ਗਏ ਨਾ, ਉਦੋਂ ਚਾਚੀ ਜੀ ਨੂੰ ਕਹਿ ਦਿਓ ਵੀ ਭਾਈ ਮੈਨੂੰ ਤੇਰਾ ਸੂਟ ਪਸੰਦ ਨਹੀਂ ਆਇਆ। ਲਓ ਹੁਣ ਮੈਂ ਚਾਹ ਬਣਾਉਣੀ ਆ, ਆਪਾਂ ਉਹ ਪੀਨੇ ਆ।
ਨਾ ਪੁੱਤ, ਚਾਹ ਤੇ ਮੈਂ ਆ ਕੇ ਪੀ ਲੂੰਗੀ, ਪਹਿਲਾਂ ਮੈਂ ਤੇਰੀ ਚਾਚੀ ਕੰਨੀ ਜਾ ਆਵਾਂ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਵੀ ਮੈਂ ਆਈ ਹੋਈ ਆ, ਉਹ ਹੱਥ ਨੇ ਜੇ ਆ ਕੇ ਇੱਥੇ ਜਿੱਦ ਕਰੇ ਵੀ ਭਾਈ ਸਾਡੇ ਘਰੇ ਰਹਿ, ਮੈਂ ਨਹੀਂ ਉੱਧਰ ਰਹਿਣਾ ਹੈਗਾ, ਮੈਂ ਤਾਂ ਇੱਧਰ ਹੀ ਰਹੂੰਗੀ। ਇਹਦੇ ਨਾਲੋਂ ਚੰਗਾ ਮੈਂ ਹੁਣੇ ਹੀ ਮਿਲ ਆਉਂਦੀ ਆ। ਤੂੰ ਆ ਮੇਰੇ ਕੱਪੜੇ ਲੈ ਜਾ ਅੰਦਰ, ਮੈਂ ਹੁਣੇ ਆਉਣੀ ਆ।
ਠੀਕ ਹੈ ਭੂਆ ਜੀ।